ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਹਾਨੂੰ ਦੱਸਦੀ, ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਵਿੱਚ ਇੱਕ ਜ਼ਮੀਨੀ ਝਗੜੇ ਨੂੰ ਲੈ ਕੇ ਜਿੱਥੇ ਕਿ ਚਾਰਾਂ ਬੰਦਿਆਂ ਤੇ ਜਿਹੜਾ ਕਿ ਕਿਤੇ ਹਮਲਾ ਕੀਤਾ ਗਿਆ, ਪਰ ਜਿਹਦੇ 'ਚ ਦੱਸਿਆ ਜਾਂਦਾ ਇੱਕ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਪਰ ਜਿਹੜੇ ਤਿੰਨ ਜਿਹੜੇ ਗੰਭੀਰ ਹਾਲਾਤ 'ਚ ਹੈਗਾ, ਉਹ ਨਿੱਜੀ ਹਸਪਤਾਲ ਜਿਹੜੇ ਐਡਮਿਟ ਦਾ ਇਲਾਜ ਚੱਲਦਾ ਪਿਆ ਹੈ। ਚਲੋ ਗੱਲਬਾਤ ਕਰਦੇ ਹਾਂ ਥਾਣਾ ਪ੍ਰਭਾਰੀ ਐਸਐਚਓ ਹੇਮਰਾਜ ਦੇ ਨਾਲ ਤੇ ਉਸ ਪਰਿਵਾਰ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਮੇਰਾ ਨਾਂ ਦਵਿੰਦਰ ਕੌਰ ਭਾਜੀ। ਵਾਰਦਾਤ ਇਹ ਹੋਈ ਹੈ, ਇਹ ਪਿਆਲੀ ਆ ਦਿੱਤੀ ਦੀ ਭਰਾਵਾ, ਅਸੀਂ ਆਪਣੇ ਭਰਾ ਦੇ ਨਿਆਣਿਆਂ ਨੂੰ, ਭਰਾ ਦੇ ਮੁੰਡੇ ਦੀ ਪਿਆਲੀ ਦਿੱਤੀ ਸੀ। ਇਹ ਖੱਤਾ ਮੇਰਾ ਰਹਿ ਗਿਆ, ਉਹਨਾਂ ਮੱਲ ਲਿਆ। ਉਹ ਹੁਣ ਆਖਦੇ ਅਸੀਂ ਨਹੀਂ ਦੇਣਾ। ਓਏ ਸਰਪੰਚਾਂ ਮੈਂਬਰਾਂ ਨੂੰ ਬੜਾ ਕੁਛ ਕਿਹਾ ਸੀ, ਨਹੀਂ ਮੰਨੀ ਉਹਦੀ, ਨਹੀਂ ਮੰਨੀ। ਉਹ ਕਿਤੇ ਮੁੰਡੇ ਬਾਹਰ ਆਈਆ, ਮੁੰਡਿਆਂ ਨੇ ਦਰਾਟ ਚਲਾ ਤੇ ਉੱਤੇ, ਮੁੰਡਿਆਂ ਨੇ ਮਾਰ ਮਾਰ ਕੇ ਤੇ ਦਰਾਟਾਂ ਨਾਲ ਅੱਧ ਮੋਏ ਕਰ ਦਿੱਤੇ ਨੇ। ਅਸੀਂ ਕੀ ਕਰੀਏ, ਅਸੀਂ ਕੀ ਕਰੀਏ? ਸਾਡੇ ਪੇਸ ਕੋਈ ਨਹੀਂ, ਸਾਡੀ ਇਹੋ ਹੀ ਅਸੀਂ ਦਿੱਤੀ ਦੀ ਸੀ। ਉਹ ਮੁੰਡੇ ਅੱਗੇ ਨਹੀਂ ਜੀਣ ਦਿੰਦੇ, ਓਏ ਇਹ ਨਹੀਂ ਜੀਣ ਦਿੰਦੇ ਉਹਨਾਂ ਕੀ, ਅਸੀਂ ਕੀ ਕਰਦੇ?
ਇਹ ਕੌਣ ਕੌਣ ਨੇ?
ਇਹੋ ਹੀ ਘਰ ਵਾਲੇ ਨਹੀਂ ਜੀਣ ਦਿੰਦੇ।
ਕੀ ਨਾਮ ਹੈ ਇਹਨਾਂ ਦਾ?
ਇਹਦਾ ਨਾਂ, ਮੁੰਡਿਆਂ ਦਾ ਨਾਂ ਇੱਕ ਨਾਲ ਬੱਗਾ ਆ, ਇੱਕ ਨਾਲ ਸੀਟੀ ਆ ਰੇ, ਇੱਕ ਨਾਲ ਨਿੱਕੇ ਨਾਲ ਪਤਾ ਨਹੀਂ ਕੀ ਨਾਮ ਹੈ ਉਹਦਾ।
ਨਾਂ ਦਾ ਨੀ ਪਤਾ, ਬੋਲਣ ਨੀ ਚੱਲ
ਤੇਰੇ ਦਾ। ਤਿੰਨੇ ਮੁੰਡੇ ਨਾ, ਤਿੰਨੇ ਮੁੰਡਿਆਂ ਨੇ ਪਹਿਲੇ ਪਿਓ ਨੂੰ ਮਾਰਿਆ, ਹੁਣ ਇਹਨਾਂ ਨੂੰ ਮਾਰਤਾ। ਉਹ ਅਸੀਂ ਨਾ ਹੀ ਦਿਖਦੇ ਸੀ ਵੀ ਕੀ ਕਰਨਾ। ਮੁੰਡਾ ਆਂਹਦਾ ਪਿਆਲੀ ਅਸੀਂ ਭੂਆ ਪਾਣੀ ਆ। ਮੈਂ ਕਿਹਾ ਜਿੱਦਾਂ ਮਰਜ਼ੀ ਕਰੋ, ਅਸੀਂ ਕੀ ਕਰ ਸਕਨੇ ਆ, ਸਾਨੂੰ ਨਹੀਂ ਜੀਣ ਦਿੰਦੇ, ਇਹ ਨਹੀਂ ਜੀਣ ਦਿੰਦੇ ਸਾਨੂੰ। ਇਹਨਾਂ ਮੁੰਡਿਆਂ ਨੇ ਸਾਨੂੰ ਜੀਣ ਹੀ ਨਹੀਂ ਦਿੱਤਾ। ਮੁੰਡਿਆਂ ਨੇ ਆਂਦੇ ਢਾਲਿਆ ਨੂੰ ਫੜ ਕੇ, ਸਾਨੂੰ ਪਤਾ ਨਹੀਂ, ਅਸੀਂ ਹੁਣ ਘਰੋਂ ਆਏ, ਆਂਦਿਆਂ ਨੂੰ ਮਾਰ ਕੁੱਟ ਕੇ ਸੁੱਟ ਦਿੱਤੇ ਦੇ ਉਹਨਾਂ, ਜੀ ਮਾਰ ਛੱਡੇ ਮੁੰਡੇ ਨੂੰ, ਮਾਰ ਵੀ ਛੱਡੇ ਦਾ।
ਸਰ, ਥੋੜ੍ਹੇ ਦਿਨ ਪਹਿਲਾਂ ਇਹਨਾਂ ਦਾ ਲੜਾਈ ਝਗੜਾ ਹੋਇਆ ਸੀ ਜ਼ਮੀਨ ਦੇ ਵਿਵਾਦ ਨੂੰ ਲੈ ਕੇ। ਇਹਨਾਂ ਦੀ ਸਹਿਮਤੀ ਹੋ ਗਈ, ਇਹ ਵਾਪਸ ਆ ਗਏ ਸੀਗੇ। ਅੱਜ ਫਿਰ ਇਹਨੇ ਆਪਣਾ ਜ਼ਮੀਨ ਦੇ ਵਿੱਚ ਜ਼ਮੀਨ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਜਵਾਨ ਦੀ ਡੈਥ ਹੋ ਗਈ, ਸੂਰਜ ਕੁਮਾਰ ਦੀ ਪਾਰਟੀ, ਤੇ ਮੁੜ ਕੇ ਦੂਜੀ ਪਾਰਟੀ ਭੱਜੀ ਗਈ, ਬੱਗਾ ਪਾਰਟੀ। ਹਾਂ, ਛੁੜਿਆ ਜੀ, ਉਹਦੇ ਬਾਰੇ ਇੱਕ ਦੋ ਬੰਦੇ ਹੋਰ ਘਾਇਲ ਹੋਏ ਆ, ਜਾ ਰਹੇ ਜੀ ਉਹਨਾਂ ਦੱਸਣੇ, ਬਾਕੀ ਕਰ ਮੌਕੇ ਤੇ ਜਾ ਰਹੇ।